ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸੋਨਾ ਸਿੱਧੂ ਜੀ, ਪਿੰਡ ਘੰਡਾਬੰਨਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਆਪਣੇ ਦੱਸੋ ਜੀ ਕੁੱਤੇ ਕਿੰਨੇ ਟਾਈਮ ਦੇ ਕਤੂਰੇ?
ਇਹ ਡਬਲ ਕੋਟ ਦੇ ਬੱਚੇ ਆ ਜੀ ਜਰਮਨ ਦੇ ਆਪਣੇ ਕੋਲੇ।
ਹਾਂਜੀ।
ਪੂਰੇ ਟੌਪ ਕੁਆਲਿਟੀ ਦੇ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਭਰਾ ਇਹਨਾਂ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਕਿੰਨੇ ਕੁੱਤੇ ਆ, ਕਿੰਨੀ ਕੁੱਤੀਆਂ ਜੀ?
ਇਹ ਚਾਰ ਕੁੱਤੇ ਆ ਜੀ, ਦੋ ਕੁੱਤੀਆਂ ਜੀ।
ਠੀਕ ਹੈ ਜੀ।
ਹਾਂਜੀ।
ਚੈੱਕ ਕਰ ਸਕਦੇ ਨੇੜੇ ਤੋਂ।
ਚੈੱਕ ਕਰ ਲਓ ਜੀ।
ਠੀਕ ਹੈ ਜੀ। ਕਿੰਨੇ ਦਿਨ ਦੇ ਹੋ ਗਏ? 32 ਦਿਨਾਂ ਦੇ?
ਇਹ 32 ਦਿਨ ਦੇ ਹੋ ਗਏ ਜੀ।
ਤੇ ਆਹ ਉਹਨਾਂ ਦਾ ਪਿਓ ਹੈ ਜੀ ਉਹ?
ਹਾਂਜੀ।
ਠੀਕ ਹੈ ਜੀ। ਇਹਦੇ ਵਰਗੇ ਬਣਨਗੇ ਕੁੱਤੇ?
ਇਹ 3 ਕੁ ਸਾਲ ਦਾ ਜੀ।
ਅੱਛਾ, 3 ਸਾਲ ਦੇ, ਇਹਦੇ ਵਰਗੇ ਬਣ ਜਾਣਗੇ।
ਹਾਂਜੀ ਹਾਂਜੀ, ਪੂਰੀ ਗਾਰੰਟੀ ਹੋਊ ਲਾਈਫ ਟਾਈਮ ਦੀ ਆਪਣੀ।
ਠੀਕ ਹੈ ਜੀ।
ਤੇ ਡਿਲੀਵਰੀ ਆਲ ਪੰਜਾਬ ਚ ਕਿਤੇ ਵੀ ਕਰਾ ਸਕਦੇ ਜੀ।
ਅੱਛਾ, ਕਿਤੇ ਵੀ ਮਰਜ਼ੀ ਪਹੁੰਚ ਕਰਾ ਸਕਦੇ।
ਹਾਂਜੀ ਹਾਂਜੀ।
ਖਰਚਾ ਅਗਲੇ ਦਾ ਐਕਸਟਰਾ ਹੋਊਗਾ?
ਹਾਂਜੀ ਹਾਂਜੀ, ਉਹਦਾ ਐਕਸਟਰਾ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਤੇ ਉਹ ਅੰਦਰ ਬੈਠੇ ਚਾਰ ਤੇ ਦੋ ਬਾਈ ਕੋਲ ਆ, ਤੇ ਉਹ ਫੀਮੇਲ ਪਰੇ ਬੈਠੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਹ ਸੀ ਦਾ ਪਿਓ, ਚੈੱਕ ਕਰ ਸਕਦੇ ਹੋ। ਉਹਨੂੰ ਮਾੜਾ ਜਿਹਾ ਕਰੋ ਖੜੀ ਜੀ। ਆ ਲਓ ਜੀ, ਇਹ ਇਹਨਾਂ ਦੀ ਮਾਂ ਕਤੂਰਿਆਂ ਦੀ। ਖੋਲ੍ਹ ਹੀ ਲਓ ਜੀ ਮਾੜੀ ਜਿਹੀ। ਲਓ ਜੀ, ਫੜ ਲਓ, ਫੜ ਲਓ, ਫੜ ਲਓ। ਲਓ ਜੀ, ਆਹ ਸੀ ਇਹਨਾਂ ਦੀ ਮਾਂ ਤੇ ਆਹ ਸੀ ਇਹਨਾਂ ਦਾ ਪਿਓ। ਠੀਕ ਹੈ ਜੀ। ਬਹੁਤ ਸੋਹਣੇ ਕਤੂਰੇ ਆ ਭਰਾ, ਲੱਕ ਦੇ ਲੁੱਕ ਦੇ ਸਾਰਾ ਕੁਛ ਬਾਈ ਕਹਿੰਦਾ ਜਿੱਥੇ ਮਰਜ਼ੀ ਪਹੁੰਚ ਕਰਵਾ ਸਕਦੇ ਆ, ਉਹਦਾ ਐਕਸਟਰਾ ਕਿਰਾਇਆ ਲੱਗੂ। ਠੀਕ ਹੈ ਜੀ। ਲਓ ਜੀ, ਡਿਲੀਵਰੀ ਦਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.